ਕਾ ਕੀ ਫਤਿਹ। ਹੋ ਗਏ ਹੋ ਤੁਸੀਂ ਸਾਰੇ ਫ੍ਰੀ? I hope. ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ। ਜੇ ਤੁਸੀਂ ਫ੍ਰੀ ਹੋ ਗਏ ਹੋ ਤੇ ਆ ਜਾਓ, ਆਪਾਂ 10 ਮਿੰਟ ਗੱਲ ਲੈਂਦੇ। ਤੇ ਕਿੱਥੇ ਕਿੱਥੇ ਮੀਂਹ ਪੈਂਦਾ, ਕਿੱਥੇ ਕਿੱਥੇ ਨਹੀਂ ਪੈਂਦਾ। ਸਾਡੇ ਤਾਂ ਬਹੁਤ ਮੀਂਹ ਪਈ ਜਾਂਦਾ, ਇੰਨਾ ਕੁ ਜ਼ਿਆਦਾ ਪਈ ਜਾਂਦਾ, ਕੀ ਕਹਿਣ ਦੀ ਗੱਲ। ਪੈ ਕੇ ਹਟ ਜੇ ਉਹ ਹੋਰ ਗੱਲ ਹੁੰਦੀ ਹੈ ਨਾ, ਜਿਹੜਾ ਐਂ ਪੈ ਕੇ ਪਈ ਜਾਂਦਾ, ਪਈ ਜਾਂਦਾ, ਨੁਕਸਾਨ ਕਰਦਾ ਹੈ ਨਾ। ਕਿੱਥੇ ਕਿੱਥੇ ਕਿੰਨਾ ਕਿੰਨਾ ਮੀਂਹ ਪੈ ਗਿਆ, ਬਹੁਤ ਲੋਕਾਂ ਦਾ ਨੁਕਸਾਨ ਹੋ ਗਿਆ ਹੈ ਨਾ ਵਿਚਾਰਿਆਂ ਦਾ, ਪਸ਼ੂਆਂ ਦਾ, ਪੰਛੀਆਂ ਦਾ, ਜੀਆਂ ਦਾ ਹੈ ਨਾ, ਫਸਲਵਾੜੀ ਦਾ। ਵਾਹਿਗੁਰੂ ਸਭ 'ਤੇ ਮਿਹਰ ਭਰਿਆ ਹੱਥ ਰੱਖਣ। ਵਿਚਾਰੇ ਲੋਕ ਅੱਜ ਦੇ ਡਿੱਗੇ ਹੈ ਨਾ, ਕਦੋਂ ਉੱਠਣਗੇ? ਜਿੱਥੇ ਜਿੱਥੇ ਸਾਰੇ ਹੀ ਪਰਮਾਤਮਾ ਅਗਾੜੀ ਅਰਦਾਸ ਕਰੋ, ਉਹਨਾਂ ਨੂੰ ਵੀ ਸਬਰ ਵੀ ਬਖਸ਼ੇ, ਸੰਤੋਖ ਬਖਸ਼ੇ। ਤੇ ਪਰ ਜਿਹੜੀ ਉਹਨਾਂ 'ਤੇ ਬੀਤੀ ਹੈ ਨਾ ਵਿਚਾਰਿਆਂ 'ਤੇ, ਉਹ ਕਦੋਂ ਉਹ ਹੋਊਗਾ ਹੈ ਨਾ। ਤੇ ਹੋਰ ਦੱਸੋ ਤੁਸੀਂ ਕਿੱਦਾਂ, ਖਾਣਾ ਖੂਣਾ ਖਾ ਲਿਆ ਸਾਰਿਆਂ ਨੇ? ਅੱਜ ਤਾਂ ਆਪਾਂ ਤਾਂ ਕੋਈ ਵੀਡੀਓ ਵੀ ਅਪਲੋਡ ਨਹੀਂ ਕੀਤੀ ਨਾ, ਦੁੱਖ ਜਿਹਾ ਫੀਲ ਹੁੰਦਾ ਹੈ ਨਾ। ਤੇ ਕਿਤੇ ਆਪਾਂ ਉਹ ਕਰਦੇ ਹੈ ਨਾ ਖੁਸ਼ੀ ਖੁਸ਼ੀ ਕੋਈ ਕੰਮ, ਤੇ ਮੈਂ ਅੱਜ ਵੀਡੀਓ ਇਸ ਕਰਕੇ ਨਹੀਂ ਸੀ ਅਪਲੋਡ ਕੀਤੀ because ਨਾ ਮਨ ਬਹੁਤ ਦੁਖੀ ਸੀਗਾ। ਤੇ ਵਿਚਾਰੇ ਉਹ ਲੋਕ ਵੇਖ ਲਓ ਤੁਸੀਂ ਹੈ ਨਾ, ਉਹਨਾਂ ਦਾ ਕੀ ਬਣੂਗਾ, ਕੀ ਨਹੀਂ, ਕਿੱਧਰ ਜਾਣਗੇ ਹੈ ਨਾ, ਕਿੰਨਾ ਚਿਰ ਜਿਨ੍ਹਾਂ ਦੀ ਹੁਣ ਫਸਲ ਦਾ ਨੁਕਸਾਨ ਹੋ ਗਿਆ, ਪਸ਼ੂ ਕਿੰਨੇ ਕਿੰਨੇ ਰੁੜ ਗਏ ਹੈ ਨਾ ਵਿਚਾਰੇ। ਵਾਹਿਗੁਰੂ ਉਹਨਾਂ ਨੂੰ ਭਾਣਾ ਵੀ ਮੰਨਣ ਨੂੰ ਉਹ ਕਰੇ। ਤੇ ਬਾਕੀ ਚਲੋ ਜੋ ਕਿਸਮਤ ਵਿੱਚ ਲਿਖਿਆ ਹੈ ਨਾ, ਤੇ ਕੀ ਕਰ ਸਕਦੇ ਆ ਕਿ ਨਹੀਂ। ਜਿਹੜੇ ਹੁਣ ਦਿਹਾੜੀਆਂ ਕਰਦੇ ਆ, ਵਾਹਿਗੁਰੂ ਵਾਹਿਗੁਰੂ। ਫਿਰ ਅੱਜ ਨਾ ਮਨ ਨਹੀਂ ਸੀਗਾ। ਤੇ ਪਹਿਲਾਂ ਤਾਂ ਕੱਲ੍ਹ ਗੈਸਟ ਆਏ ਹੋਏ ਸੀ ਹੈ ਨਾ, ਵੀਰਾ, ਭਾਬੀ, ਸਰਗੁਣ ਆਈ ਸੀਗੀ, ਉਹਦੇ ਨਾਲ ਥੋੜ੍ਹਾ ਦਿਨ ਸਪੈਂਡ ਹੋ ਗਿਆ। ਤੇ ਫਿਰ ਉਹ ਗਏ, ਆਫਟਰ ਆਪਾਂ ਨੇ ਚੁਪਹਿਰਾ ਸਾਹਿਬ ਕੱਟਿਆ। ਤੇ ਵਾਹਿਗੁਰੂ ਸਰਬੱਤ ਦੇ ਭਲੇ ਵਾਸਤੇ ਪਰਮਾਤਮਾ ਉਹਨਾਂ ਨੂੰ ਉਹ ਕਰੇ, ਤੰਦਰੁਸਤੀ ਬਖਸ਼ੇ। ਜਿਹੜੇ ਹੁਣ ਬੰਨਾਂ 'ਤੇ ਬੈਠੇ ਆ ਵਿਚਾਰੇ, ਚੱਲ ਕੋਈ ਲੰਗਰ ਪਾਣੀ ਤਾਂ ਦਿੰਦੇ ਆ ਲੋਕ ਹੈ ਨਾ, ਤੇ ਬਟ ਫਿਰ ਵੀ ਤਾਂ ਉਹਨਾਂ ਵਾਸਤੇ ਕਿੰਨਾ ਔਖਾ ਹੈ। ਹੈਲੋ, ਹਾਂਜੀ ਹੁਸਨਪ੍ਰੀਤ ਜੀ, ਕਿਵੇਂ ਹੋ ਤੁਸੀਂ? Thank you so ਮੱਚ ਆ। ਹਾਂਜੀ, ਆਪਾਂ ਠੀਕ ਆ, ਤੁਸੀਂ ਦੱਸੋ ਕਿਵੇਂ ਹੋ? ਖਾਣਾ ਖੂਣਾ ਖਾ ਲਿਆ ਤੁਸੀਂ? ਠੀਕ ਹੋ? ਤੁਹਾਡੇ ਮੌਸਮ ਕਿਵੇਂ ਆ? ਸਾਡੇ ਤਾਂ ਬਹੁਤ ਖਰਾਬ ਆ, ਸ਼ਾਮ ਦਾ ਮੀਂਹ ਪਈ ਜਾਂਦਾ, 6 ਵਜੇ ਦਾ ਮੀਂਹ ਪਈ ਜਾਂਦਾ। ਚਲੋ ਵਧੀਆ ਹੀ ਚਾਹੀਦੇ, ਬਾਬਾ ਜੀ ਕਿਰਪਾ ਰੱਖਣ। ਆਪਾਂ ਵੀ ਠੀਕ ਠਾਕ ਆ, ਵਧੀਆ।
ਤੇ ਸਾਡੇ ਮੀਂਹ ਬਹੁਤ ਪੈਂਦਾ, ਤੁਹਾਡੇ ਕਿਵੇਂ ਆ? ਉਹ ਚਲੋ ਵਧੀਆ ਹੈ ਨਾ, ਟਾਈਮ ਨਾਲ ਖਾ ਲਿਆ ਤਾਂ। ਅਸੀਂ ਖਾਣਾ ਤਾਂ ਬਹੁਤ ਟਾਈਮ ਦਾ ਖਾਧਾ ਸੀਗਾ। ਹੋਰ ਦੱਸੋ, ਘਰੇ ਕਿੱਦਾਂ ਸਾਰੇ ਠੀਕ ਆ? ਕੀ ਕਰਦੇ ਸੀ? ਹਾਂਜੀ, ਹੈਲੋ, how are you? ਹਾਂਜੀ ਹਰਪ੍ਰੀਤ ਜੀ, ਆਪਾਂ ਠੀਕ ਹਾਂ, ਤੁਸੀਂ ਦੱਸੋ ਕਿਵੇਂ ਹੋ? ਲਾਈਕ ਕਰ ਦਿਆ ਕਰੋ ਪਲੀਜ਼ ਤੁਸੀਂ ਆਪੇ ਹੀ। ਹਾਂਜੀ ਸਾਹਿਬ ਜੀ, ਕਿਵੇਂ ਹੋ ਤੁਸੀਂ, ਠੀਕ ਹੋ? Thank you so much ਆ। ਸਾਡੇ ਨਹੀਂ ਹੈਗਾ ਮੀਂਹ। ਸਾਡੇ ਤਾਂ ਬਹੁਤ ਆ। ਚਲੋ ਕੋਈ ਨਾ, ਉੱਧਰ ਤਾਂ ਮਾਝੇ ਏਰੀਏ 'ਚ ਤਾਂ ਪਹਿਲਾਂ ਵੀ ਬਹੁਤ ਹੈ ਨਾ, ਮੋਗੇ ਏਰੀਏ 'ਚ ਵੀ ਬਹੁਤ ਪਾਣੀ ਆਇਆ ਹੋਇਆ, ਕਾਉਂਕੇ ਪਿੰਡ ਵਿੱਚ। ਵਧੀਆ, ਤੁਸੀਂ ਦੱਸੋ ਕਿਵੇਂ ਹੋ? ਹੋਰ ਸੁਣਾਓ, ਖਾਣਾ ਖੁਣਾ ਹੋ ਗਿਆ ਤੁਹਾਡਾ ਸਾਰਿਆਂ ਦਾ? ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਸਰਗੁਣ ਦੇ ਕੰਮ। ਸਰਗੁਣ ਨੇ ਸਾਡੇ ਦੇਖੋ ਤੁਸੀਂ ਸਾਰੇ ਚੂਚੇ ਮੂਚੇ, ਸਾਰੇ ਟੈਡੀ ਬੇਅਰ, ਡੋਗੀ ਸ਼ੋਗੀ ਸਾਰੇ ਲਾਹ ਕੇ ਉਹਦੀ ਧੌਣ ਲਾਹਤੀ ਸੀ ਰਾਤੀਂ, ਤੇ ਫੇਰ ਮਸਾਂ ਸਵੇਰੇ ਜੋੜੀ ਉਹ। ਤੇ ਹਜੇ ਕਹਿੰਦੀ ਮੈਨੂੰ ਉਹ ਵੀ ਲਾਹ ਕੇ ਦਿਓ, ਉਹ ਵੀ ਲਾਹ ਕੇ ਦਿਓ। ਫਿਰ ਮੈਂ ਕਿਹਾ ਸਾਰੇ ਜੁੜੇ ਆ ਨਾਲ, ਤੇ ਜੇ ਤੂੰ ਲਾਹੇ ਨਾ ਤੇ ਫਿਰ ਤੇਰੇ ਫੁੱਫੜ ਜੀ ਤੈਨੂੰ ਆ ਕੇ ਉਹ ਕਰਨਗੇ। ਤੇ ਇਹ ਤਾਂ ਜੋੜੇ ਹੋਏ ਆ ਨਾਲ। ਕਹਿੰਦੀ ਉਹ ਰੱਥ ਵੀ ਲਾਹ ਕੇ ਦੇ, ਉਹ ਵੀ ਲਾਹ ਕੇ ਦੇ, ਉਹ ਵੀ ਲਾਹ ਕੇ ਦੇ। ਤੇ ਕਹਿੰਦੇ ਪੰਜਾਬ ਦੇ ਸਕੂਲ ਕੱਲ੍ਹ ਨੂੰ ਫੇਰ ਬੰਦ ਹੋਣਗੇ, ਨਿਊਜ਼ ਆਈ ਜਾਂਦੀ ਸੀਗੀ। ਹੋਰ ਦੱਸੋ ਤੁਸੀਂ ਕੋਈ ਗੱਲਬਾਤ? ਤੇ ਆ ਉਹਨੇ ਸਾਰੇ ਲਾਹ ਲਾਹ ਕੇ ਸੁੱਟੇ। ਹਜੇ ਤਾਂ ਇਹਦਾ ਪਤਾ ਨਹੀਂ ਕਿੱਲ ਜਿਹਾ ਕਿੱਥੇ ਰੱਖ ਗਈ ਉਹਦੇ ਦਾ ਕੱਟਣ ਦਾ ਇਹ ਉਹ ਆ ਸਟੋਪਰ ਜਿਹਾ, ਤਾਂ ਉਹ ਬੰਨ੍ਹਣ ਵਾਲਾ, ਤੇ ਇਹਦੀ ਪਿੰਨ ਜਿਹੀ ਪਤਾ ਨਹੀਂ ਕਿੱਥੇ ਰੱਖ ਗਈ, ਭਾਲੂੰਗੀ। ਕਹਿੰਦੀ ਇਹ ਕੈਂਡਲ ਆ, ਮੋਮਬੱਤੀ ਆ, ਬੂਆ ਰਾਤ ਨੂੰ ਜਗਾ ਲਿਆ ਕਰੋ। ਮੈਂ ਕਿਹਾ ਚੰਗਾ। ਹੋਰ ਸੁਣਾਓ ਤੁਸੀਂ? ਮੀਂਹ ਦਾ ਨੇ ਵੀ ਮਾੜਾ ਹਾਲ ਕੀਤਾ। ਸਾਡੇ ਨੇਬਰ ਦੇ ਨਾ ਪਰਸੋਂ ਇੱਕ ਅੰਕਲ ਹੈਗਾ, ਬੈਕ ਸਾਈਡ ਰਹਿੰਦੇ, ਤੇ ਉਹਨਾਂ ਦੇ ਅੰਕਲ ਦੇ ਨਾ ਸੱਪ ਲੜ ਗਿਆ ਵਿਚਾਰੇ ਦੇ। ਰਾਤ ਨੂੰ ਸਾਡੇ ਪਾਪਾ ਜੀ ਕੋਲ ਆਏ ਮੇਰੇ ਹਿਸਾਬ ਨਾਲ 7 ਕੁ ਵਜੇ, ਤੇ ਫਿਰ ਉਹ ਥੌਲਾ ਪਾਉਣ ਵਾਸਤੇ ਲੈ ਕੇ ਗਏ। ਤੇ ਉਂਝ ਤਾਂ ਉਹ ਵਿਚਾਰੇ ਠੀਕ ਹੋ ਗਏ, ਪਤਾ ਲੱਗ ਗਿਆ ਸੀਗਾ। ਤੇ ਮੀਂਹ ਦੇ ਨਾਲ ਸੱਪ ਆ ਗਿਆ ਘਰੇ ਉਹਨਾਂ ਦੇ। ਦੇਖੋ ਤੁਸੀਂ, ਸ਼ਹਿਰਾਂ ਵਿੱਚ ਵੀ ਸੱਪ ਆਉਂਦੇ ਹੈਗੇ।
ਹੋਰ ਸੁਣਾਓ? ਤੇ ਇਹਨਾਂ ਨੂੰ ਹੁਣ ਕੱਲ੍ਹ ਨੂੰ ਜੋੜਾਂਗੇ। ਪਹਿਲਾਂ ਮੰਮੀ ਕਹਿੰਦੀ ਇਹਨਾਂ ਨੂੰ ਧੋ ਦਾਂਗੇ, ਉਹਨੇ ਤਾਂ ਰੋਲ ਦਿੱਤੇ। ਮੈਂ ਕਿਹਾ ਨਹੀਂ, ਇਹ ਧੋਤਿਆਂ ਤੋਂ ਇਹ ਕਿਹੜੇ ਚਿੱਟੇ ਚਿੱਟਾ ਧੋ ਦਾਂਗੇ, ਦੂਜੇ ਰਹਿਣ ਦਾਂਗੇ। ਹੋਰ ਦੱਸੋ? ਕੋਈ ਨਵੀਂ ਤਾਜ਼ੀ? ਅਜੇ ਤੁਸੀਂ ਸੌਣ ਲੱਗੇ ਆ ਕਿ ਨਹੀਂ ਸੌਣ ਲੱਗੇ? ਅਸੀਂ ਤਾਂ ਵੈਸੇ ਤਾਂ ਮੈਂ ਤਾਂ ਊਂ ਤਾਂ ਅਸੀਂ ਨੋਰਮਲੀ 9:30 ਵਜੇ ਸੌਂ ਜਾਂਦੇ, ਅਤੇ ਨਹੀਂ ਤੇ ਮੈਂ ਹੁਣ ਉਹ ਸੀਰੀਅਲ ਦੇਖ ਕੇ ਸੌਂਦੀ 10:30, 11 ਵਜੇ। ਓਨਾ ਚਿਰ ਫਿਰ ਮੈਂ ਨਾਲ ਸਿਲਾਈਆਂ ਬੁਣ ਲੈਂਦੀ। ਦੋ ਜੋੜੇ ਬਣਾ ਲਏ ਸਟੋਕਿੰਗ ਦੇ। ਅਤੇ ਵੀਡੀਓ ਆਪਾਂ ਉਹ ਕਰਾਂਗੇ, ਆਪਾਂ ਨਵਾਂ ਚੈਨਲ ਇੱਕ ਹੋਰ ਬਣਾਇਆ, ਉਹਦੇ 'ਤੇ ਆਪਾਂ ਉਹ ਵੀਡੀਓ ਪਾਵਾਂਗੇ। ਫਿਰ ਮੈਂ ਤੁਹਾਨੂੰ ਚੈਨਲ ਮੈਂਸ਼ਨ ਕਰੂੰਗੀ ਨਾਮ, ਅਤੇ ਤੁਸੀਂ ਸਬਸਕ੍ਰਾਈਬ ਕਰ ਲਿਓ ਪਲੀਜ਼। ਅਤੇ ਬਹੁਤ ਬਹੁਤ ਧੰਨਵਾਦ। ਹੈਲੋ, ਹਾਂਜੀ ਮਨਦੀਪ ਜੀ, ਕਿਵੇਂ ਹੋ ਤੁਸੀਂ? ਠੀਕ ਹੋ? ਹਾਂਜੀ, ਆਪਾਂ ਠੀਕ ਹਾਂ, ਕਿਰਪਾ ਬਾਬਾ ਜੀ ਦੀ। ਤੁਸੀਂ ਦੱਸੋ ਕਿੱਦਾਂ? ਮੌਸਮ ਕਿਵੇਂ ਆ? ਖਾਣਾ ਖੂਣਾ ਖਾ ਲਿਆ? ਘਰੇ ਸਾਰਾ ਪਰਿਵਾਰ ਠੀਕ ਆ ਤੁਹਾਡੇ? ਕੀ ਕਰਦੇ ਆ? ਆ ਸਾਡੀ ਕੱਲ੍ਹ ਕਮਲੀ ਜੀ, ਮੇਰੀ ਭਤੀਜੀ ਆਈ ਸੀਗੀ ਇੱਕ ਛੋਟੀ ਜੀ, ਦੇਖੀ ਸੀ ਨਾ ਕੱਲ੍ਹ ਤੁਸੀਂ ਲਾਈਵ 'ਚ ਬੋਲਦੀ ਸੀ। ਇਹ ਉਹਦੇ ਉਹ ਜੋੜ ਕੇ ਗਈ ਆ ਖਿਡੌਣੇ। ਮੈਨੂੰ ਕਹਿੰਦੀ ਘਰ ਹੋਰ ਵੱਡਾ ਕਰ ਲਓ ਥੋੜ੍ਹਾ ਜਿਹਾ। ਓਕੇ ਹੀ ਚਾਹੀਦੇ ਆ, ਠੀਕ ਹੈ ਜੀ। ਅਤੇ ਕਹਿੰਦੀ ਘਰ ਵੱਡਾ ਕਰ ਲਓ, ਘਰ ਛੋਟਾ। ਮੈਂ ਕਿਹਾ ਚੰਗਾ, ਫਿਰ ਕਰ ਲਾਂਗੇ ਥੋੜ੍ਹਾ ਟਾਈਮ ਠਹਿਰ ਕੇ। ਹਜੇ ਘਰ ਛੋਟਾ ਹੀ ਦੱਸਦੀ, ਐਡਾ ਵੱਡਾ ਘਰ ਆ। Thank you ਜੀ ਸੋ ਮੱਚ, ਸੋਹਣੇ ਸੋਹਣੇ ਹਾਰਟ ਭੇਜਣ ਵਾਸਤੇ, ਸੋਹਣੇ ਸੋਹਣੇ ਇਮੋਜੀ ਭੇਜਣ ਵਾਸਤੇ thank you so ਮੱਚ ਆ। ਅਤੇ ਹੋਰ ਦੱਸੋ ਤੁਸੀਂ? ਆ ਸਾਰੇ ਡੋਗੀ ਸ਼ੋਗੀ ਉਹੀ ਰੱਖ ਕੇ ਗਈ ਆ। ਮੌਸਮ ਮੀਂਹ ਦੇ ਨਾਲ ਠੰਡ ਹੋ ਗਈ ਹਨਾ। ਸਾਡੇ ਤਾਂ ਮੰਡੀ 'ਚ ਗਏ ਸੀ ਪਾਪਾ ਜੀ, ਉਹ ਸੀ ਗੱਡੀ ਲੈ ਕੇ ਗਏ ਸੀ ਮੰਡੀ 'ਚ ਹਵਾ ਭਰਨ ਵਾਸਤੇ, ਅਤੇ ਕਹਿੰਦੇ ਮੰਡੀ ਪਾਣੀ ਨਾਲ ਭਰੀ ਪਈ ਸਾਰੀ, ਕਿਉਂਕਿ ਰਾਤ ਬਹੁਤ ਮੀਂਹ ਪਿਆ ਨਾ। ਹਾਂਜੀ ਸੁੱਖ ਭੈਣ, ਕਿਵੇਂ ਹੋ ਤੁਸੀਂ? ਸਤਿ ਸ੍ਰੀ ਅਕਾਲ। ਤੁਹਾਡੇ ਮੌਸਮ ਮੂਸਮ ਕਿਵੇਂ ਆ? ਮੀਂਹ ਮੂੰਹ?
ਸਾਡੇ ਤਾਂ ਬਹੁਤ ਪਈ ਜਾਂਦਾ ਗਾ। ਹੋਰ ਘਰੇ ਪਰਿਵਾਰ ਸਾਰਾ, ਬੱਚੇ ਠੀਕ ਆ ਵੀਰ ਜੀ ਵਰਗੇ? ਤੇ ਖਾਣਾ ਖੁਣਾ ਖਾ ਲਿਆ ਤੁਸੀਂ? ਲਾਈਕ ਡਨ, thank you ਭੈਣੇ, thank you so ਮੱਚ ਆ। ਖਾਣਾ ਖਾ ਲਿਆ? ਤੁਹਾਡੇ ਏਰੀਏ ਵਿੱਚ ਪਾਣੀ ਪੂਣੀ ਦੀ ਕਿਵੇਂ ਆ? ਤੇ ਮੰਡੀ 'ਚ ਪਾਪਾ ਜੀ ਕਹਿੰਦੇ ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਸਾਰਾ ਬਾਜ਼ਾਰ ਪਾਣੀ ਨਾਲ ਭਰਿਆ ਪਿਆ। ਰਾਤ ਤੜਕੇ 2 ਵਜੇ ਦਾ ਮੀਂਹ ਪੈਂਦਾ ਸੀ ਨਾ, ਸਵੇਰੇ ਮਾਰਨਿੰਗ 7 ਵਜੇ ਤੱਕ ਮੀਂਹ ਪਿਆ। ਹਾਂਜੀ, ਚਲੋ ਵਧੀਆ ਭੈਣੇ। ਹੋਰ ਸੁਣਾਓ? ਵੀਡੀਓ ਬਹੁਤ ਸੋਹਣੀਆਂ ਹੁੰਦੀਆਂ ਤੁਹਾਡੀਆਂ ਤੇ ਵੀਰ ਜੀ ਦੀਆਂ। ਬਹੁਤ ਇੰਜੋਏ ਵੀ ਕਰਦੇ ਆ ਹਨਾ। ਵਧੀਆ ਹਨਾ, ਵਾਹਿਗੁਰੂ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ। ਹੋਰ ਦੱਸੋ ਕਿਵੇਂ? ਮੈਨੂੰ ਜ਼ਿਆਦੀਆਂ ਗੱਲਾਂ ਆਉਂਦੀਆਂ ਨਹੀਂ ਤੇ ਇਕੱਲੀ ਹੁੰਦੀ ਹਾਂ। ਕੱਲ੍ਹ ਸਾਡੀ ਭਤੀਜੀ ਆਈ ਸੀ ਨਾ, ਉਹਦੇ ਨਾਲ ਥੋੜ੍ਹਾ ਜਿਹਾ ਉਹ ਟਾਈਮ ਸਪੈਂਡ ਕੀਤਾ ਵਧੀਆ। ਥੋੜ੍ਹਾ ਟਾਈਮ 20 ਮਿੰਟ 22 ਮਿੰਟ ਅਸੀਂ ਗੱਲ ਕਰ ਲਈ, ਕਿਉਂਕਿ ਉਹ ਨਾਲ ਚੌੜ ਕਰਦੀ ਸੀ। ਇਕੱਲੇ ਬੰਦੇ ਨੂੰ ਤਾਂ ਕੋਈ ਗੱਲ ਵੀ ਨਹੀਂ ਸੋਝਦੀ ਗੀ। ਚਲੋ ਐਵੇਂ ਟਾਈਮ ਪਾਸ ਹੋ ਜਾਂਦਾ ਹੈ ਨਾ। ਮੰਮੀ ਹੁੰਦੇ, ਮੰਮੀ ਫਿਰ ਮੰਮੀ ਵੀ ਜ਼ਿਆਦਾ ਨਹੀਂ ਬੋਲਦੇ ਗੇ। ਤੇ ਠੀਕ ਆ, ਚਲੋ ਠੀਕ ਹੀ ਚਾਹੀਦੇ। ਹੋਰ ਕਿੱਦਾਂ, ਖਾਣਾ ਖੁਣਾ ਖਾ ਲਿਆ ਮਨਦੀਪ ਤੁਸੀਂ? ਮੌਸਮ ਕਿਵੇਂ ਆ? ਮੀਂਹ ਤਾਂ ਨਹੀਂ ਹੈਗਾ ਤੁਹਾਡੇ? ਸਾਡੇ ਤਾਂ ਬਹੁਤ ਪੈ ਹਟਿਆ, ਦੁਪਹਿਰੇ ਵੀ ਬਹੁਤ ਪਿਆ ਸੀਗਾ, ਫਿਰ ਹਟ ਗਿਆ ਸੀ। ਹੁਣ ਸ਼ਾਮ ਨੂੰ 6:30, 6:15 ਵਜੇ ਵੀਰ ਜੀ ਆਏ ਸੀ ਪਿੰਡੋਂ, ਤੇ ਉਦੋਂ ਬਹੁਤ ਸੀ। ਉਹ ਵਿਚਾਰਾ 2 ਕੁ ਮਿੰਟ ਹੀ ਬੈਠਾ। ਮੈਂ ਕਿਹਾ ਚੱਲ ਮੈਂ ਉਹ ਸੀ ਚਾਹ ਚੂਹ ਬਣਾ ਲੈਂਦੀ, ਨਹੀਂ ਤੇ ਰੋਟੀ ਬਣੀ ਆ ਖਾ ਲਿਓ। ਤੇ ਵਿਚਾਰਾ ਭੱਜ ਗਿਆ, ਕਹਿੰਦਾ ਸਰਬਜੀਤ ਛੇਤੀ ਜਾਣਾ, ਮੀਂਹ ਬਹੁਤ ਆ ਜਾਊਗਾ ਨਹੀਂ ਤਾਂ। ਹੋਰ ਦੱਸੋ, ਬੱਚੇ ਸੌਂ ਗਏ ਕਿ ਜਾਗਦੇ ਆ ਹਜੇ?
ਮੰਮੀ ਵਿਚਾਰੀ ਫਿਰ ਬੋਲਦੀ ਨਹੀਂ ਜ਼ਿਆਦਾ, ਤੇ ਮੰਮੀ ਹੁਣ ਬੈਠੇ ਸੀ, ਦੁੱਧ ਦੁੱਧ ਪੀ ਲਿਆ ਸੀਗਾ। ਫਿਰ ਮੈਂ ਕਿਹਾ ਚੱਲ ਮੈਂ 2-10 ਮਿੰਟ ਉਹ ਕਰ ਲੈਂਦੀ। ਹੋਰ ਦੱਸੋ, ਕਿਵੇਂ ਹੋ? ਕੱਲ੍ਹ ਵਾਲੀ ਵੀਡੀਓ ਦੇਖੀ ਸੀ ਮਨਦੀਪ ਤੁਸੀਂ ਮੇਰੀ? ਲਾਈਵ ਵੇਖਿਆ ਸੀ? ਸ਼ਾਇਦ ਤੁਸੀਂ ਜੁੜੇ ਸੀ, ਗੁੜੀਆ ਦੀਆਂ ਗੱਲਾਂ ਸੁਣੀਆਂ ਸੀ? ਕਹਿੰਦੀ ਮੈਨੂੰ ਸਾਰੇ ਪਿਆਰ ਕਰਦੇ ਆ, ਕਹਿੰਦੀ ਬਹੁਤ ਬਹੁਤ ਪਿਆਰ ਕਰਦੇ ਆ। ਮੇਰਾ ਵੀਰਾ ਮਾਰਦਾ ਮੈਨੂੰ ਕਿਤੇ ਕਿਤੇ, ਕਹਿੰਦੀ ਮੰਮਾ ਵੀ ਮਾਰਦੇ ਆ ਕਿਤੇ ਕਿਤੇ। ਮੈਂ ਕਿਹਾ ਅੱਛਾ, ਆਪਦੀਆਂ ਗੱਲਾਂ ਤਾਂ ਦੱਸਿਆ ਨਹੀਂ ਮੈਂ ਮੰਮਾ ਮੈਨੂੰ ਕਾਹਤੋਂ ਮਾਰਦੀ, ਜਦੋਂ ਚੌੜ ਕਰਦੀ ਆ, ਤੂੰ ਕੰਮ ਖਰਾਬ ਕਰਦੀ ਆ, ਉਦੋਂ ਮੈਂ ਕਿਹਾ ਮੰਮਾ ਮਾਰਦੀ ਆ ਤੈਨੂੰ। ਸਾਰੇ ਪਿਆਰ ਕਰਦੇ ਆ ਕਹਿੰਦੀ। ਹਾਂ। ਹੋਰ ਸੁਣਾਓ? ਹਾਂਜੀ, ਸਾਰੇ ਵਧੀਆ ਘਰੇ ਹੁਸਨਪ੍ਰੀਤ, ਤੁਸੀਂ ਦੱਸੋ? ਠੀਕ ਠਾਕ ਆ, ਵਧੀਆ। ਬਾਬਾ ਜੀ ਦੀ ਕਿਰਪਾ ਹੈਗੀ। ਤੁਸੀਂ ਸਾਰੇ ਪੰਜਾਬੀ ਵਿੱਚ ਉਹ ਕਰਦੇ ਆ, ਕਮੈਂਟ ਲਿਖਦੇ ਆ, ਬਹੁਤ ਚੰਗਾ ਲੱਗਦਾ ਗਾ। ਮੈਨੂੰ ਬਾਹਰੋਂ ਦੋ ਤਿੰਨ ਮੇਰੀਆਂ ਫਰੈਂਡ ਆ ਨਾ, ਉਹ ਇੰਡੋਨੇਸ਼ੀਆ ਦੀਆਂ ਸੀਗੀਆਂ, ਦੋ ਥਾਈਲੈਂਡ ਦੀਆਂ, ਉਹ 2-3 ਦਿਨ ਉਹ ਕਰਦੀ ਆ, ਮੈਸੇਜ ਕਰਦੇ ਐ ਨਹੀਂ। ਚੱਲ ਐਂ ਤਾਂ ਕੋਈ ਨਾ ਵੀ ਆਪਾਂ ਉੱਧਰ ਦੀ ਭਾਸ਼ਾ ਬੋਲਦੇ ਹਾਂ, ਤੇ ਪਰ ਫਿਰ ਨਾ ਉਹ ਵਿੱਚ ਪੰਜਾਬੀ ਬੋਲਦਿਆਂ ਬੋਲਦਿਆਂ ਉਹ ਭਾਸ਼ਾ ਬੋਲਣੀ ਪੈਂਦੀ। ਜੇ ਉਹ ਬੋਲਦੇ ਹੋਈਏ ਨਾ, ਫਿਰ ਪੰਜਾਬੀ ਬੋਲਦਿਆਂ ਬੋਲਦਿਆਂ, ਉਹ ਬੋਲਦਿਆਂ ਬੋਲਦਿਆਂ ਪੰਜਾਬੀ ਵਿੱਚ ਅੜਕ ਜਾਂਦੀ। ਤੇ ਉਹ ਫਿਰ ਮੈਨੂੰ ਕੱਲ੍ਹ ਉਹਨੇ WhatsApp 'ਤੇ ਫੋਨ ਲਾਇਆ, ਕਹਿੰਦੀ ਜੀਤ ਤੂੰ ਵਿੱਚ ਉਹ ਉੱਦਾਂ ਇੱਥੋਂ ਦੀ ਫਿਰ ਤੂੰ ਭੁੱਲ ਜਾਂਦੀ ਆ। ਮੈਂ ਕਿਹਾ ਹਾਂ, ਮੈਂ ਕਿਹਾ ਵੀ ਭੁੱਲ ਭੁੱਲ ਤੇ ਫਿਰ ਮੈਂ ਜਾਂਦੀ, ਹੁਣ ਮੈਨੂੰ 6 ਮਹੀਨੇ ਇੱਥੇ ਰਹਿੰਦੀ ਨੂੰ ਹੋ ਗਏ। ਤੇ ਫਿਰ ਤੂੰ ਵਿੱਚ ਉਹ ਭਾਸ਼ਾ ਦਾ ਇੱਕ ਅੱਧਾ ਮੈਸੇਜ ਆਉਂਦਾ ਜਾਂ ਕਿਵੇਂ ਵੀ, ਤੇ ਫਿਰ ਔਖਾ ਹੋ ਜਾਂਦਾ ਨਾ। ਹੋਰ ਸੁਣਾਓ? ਬਸ ਆਪਾਂ ਲੰਮਾ ਟਾਈਮ ਨਹੀਂ ਉਹ ਕਰਦੇ ਕਿ 20 ਕੁ ਮਿੰਟ ਹੋਵਾਂਗੇ, ਵੀ ਕੁਛ ਦਿਲ ਵੀ ਨਹੀਂ, ਕਿਉਂ ਅੱਜ ਮਨ ਵੀ ਬਹੁਤ ਦੁਖੀ ਸੀ ਹੈ ਨਾ, ਹੜ੍ਹ ਪੀੜਤਾਂ ਦੀਆਂ ਵੇਖ ਵੇਖ ਕੇ ਨਾ ਵੀਡੀਓਜ਼, ਤੇ ਬਹੁਤ ਸਾਡੇ ਰਿਲੇਸ਼ਨ ਵਾਲੇ ਆ ਨਾ ਉੱਧਰ ਏਰੀਏ 'ਚ, ਤੇ ਸੈਕਿੰਡ ਨੰਬਰ 'ਤੇ ਮੇਰੇ ਬ੍ਰਦਰ ਦੇ ਸਹੁਰੇ ਆ ਇੱਥੇ ਸੁਲਤਾਨਪੁਰ ਵਿੱਚ, ਸੁਲਤਾਨਪੁਰ ਲੋਧੀ ਨੇੜੇ, ਤੇ ਇੱਕ ਮਾਸੀ ਦੀ ਬੇਟੀ ਹੈ, ਇੱਕ ਮਾਮਾ ਜੀ ਦੀ, ਤੇ ਉਹਨਾਂ ਦਾ ਵਿਚਾਰਿਆਂ ਦਾ ਬੜਾ ਨੁਕਸਾਨ ਹੁੰਦਾ ਹੁੰਦਾ, ਮਾਸੀ ਦੀ ਬੇਟੀ ਦਾ ਵੀ ਵਿਚਾਰੀ ਦਾ, ਫਸਲ ਫੁਸਲ ਸਾਰੀ ਉਹ ਹੋ ਜਾਂਦੀ ਆ। ਤੇ ਮਾਮਾ ਜੀ ਦੀ ਬੇਟੀ ਦਾ ਵੀ, ਤੇ ਮਨ ਵੀ ਬੜਾ ਉਹ ਸੀਗਾ, ਉਦਾਸ ਸੀ। ਅੱਜ ਵੀਡੀਓ ਮੈਂ ਤਾਂ ਹੀ ਨਹੀਂ ਸੀ ਅਪਲੋਡ ਕੀਤੀ ਸਵੇਰੇ ਕੋਈ ਆਹ ਰੈਸਪੀ ਵਾਲੀ, ਮਨ ਜਿਹਾ ਦੁਖੀ ਸੀ। ਫਿਰ ਜਦੋਂ ਵੀਰੇ ਹੁਣੀ ਗਏ ਆਫਟਰ, ਫਿਰ ਪਾਠ।
ਚੁਪਹਿਰਾ ਸਾਹਿਬ ਕੀਤਾ, ਚੱਲ ਸਰਬੱਤ ਦੇ ਭਲੇ ਵਾਸਤੇ ਆਪਾਂ ਘਰੇ ਬੈਠੇ ਹੀ ਕੁਛ ਕਰ ਲਈਏ ਹਨਾ, ਵਾਹਿਗੁਰੂ ਸਿਮਰਨ ਉਹਨਾਂ ਲਈ ਕਰ ਲਈਏ ਵੀ ਉਹਨਾਂ ਨੂੰ ਰੱਬ ਸਬਰ ਬਖਸ਼ੇ ਹਨਾ। ਵਿਚਾਰੇ ਹੁਣ ਵੀ ਮੀਂਹ ਪੈਂਦਾ ਜਿੱਥੇ ਜਿੱਥੇ ਜ਼ਿਆਦਾ, ਬੰਨਾਂ 'ਤੇ ਕਿਵੇਂ ਬੈਠੇ ਹੋਣਗੇ। ਕਿਵੇਂ ਮੰਮੀ ਅੱਗੇ ਗੱਲਾਂ ਕਰੀ ਜਾਂਦੀ ਸੀ, ਕਹਿੰਦੀ ਮਾਮਾ ਜੀ ਦੀ ਬੇਟੀ ਜਦੋਂ ਵਿਆਹੀ ਵੀ ਆਈ ਸੀ ਨਾ, ਤੇ ਉਹਨਾਂ ਦੇ ਆਇਆ ਸੀ ਨਾ ਪਾਣੀ ਜਦੋਂ 1988 ਵਿੱਚ, ਕਹਿੰਦੀ ਬਹੁਤ ਬੁਰਾ ਹਾਲ ਸੀਗਾ। ਤੇ ਹੁਣ ਵੀ ਮੇਰਾ ਵੱਡਾ ਬ੍ਰਦਰ ਤੇ ਉਹ ਪਰਸੋਂ ਗਏ ਹੋਏ ਸੀ ਸਾਰੇ, ਕਹਿੰਦੇ ਤੂੜੀ ਤਾੜੀ ਛੱਡਣ ਵਾਸਤੇ, ਤੂੜੀ ਛੱਡਣ ਵਾਸਤੇ, ਰਾਸ਼ਨ ਛੱਡਣ ਵਾਸਤੇ, ਕਹਿੰਦੇ ਬਹੁਤ ਮਾੜਾ ਹਾਲ ਆ ਉੱਧਰ। ਤੇ ਪਰਮਾਤਮਾ ਹਨਾ ਵੇਖੀ ਹਾਂ ਕਿਤੇ ਤਾਂ ਜਮਾਂ ਹੀ ਮਾਰ ਮਾਰ ਜਾਂਦਾ। ਅੱਜ ਦੇ ਡਿੱਗੇ ਵਿਚਾਰੇ ਜ਼ਿਮੀਂਦਾਰ ਹਨਾ, ਕਦੋਂ ਉੱਠਣਗੇ? ਜਿਹੜੇ ਵਿਚਾਰੇ ਦਿਹਾੜੀਆਂ ਕਰਦੇ ਉਹ ਕੀ ਕਰਨਗੇ, ਜਿਨ੍ਹਾਂ ਦੇ ਘਰ ਵੀ ਢਹਿ ਗਏ ਵਿਚਾਰਿਆਂ ਦੇ, ਰੁੜ ਗਏ ਹਨਾ। ਬਹੁਤ ਮਾੜਾ ਕੀਤਾ ਪਰਮਾਤਮਾ ਨੇ। ਬਟ ਸੈਕਿੰਡ ਨੰਬਰ 'ਤੇ ਆਇਆ ਵੀ ਉਹ ਜਿਹੜੀਆਂ ਰਾਜਸਥਾਨ ਵਾਲੀਆਂ ਨਹਿਰਾਂ ਨਹੀਂ ਖੋਲ੍ਹੀਆਂ ਉਹਨਾਂ ਨੇ, ਉਹ ਖੋਲ੍ਹਣੀਆਂ ਚਾਹੀਦੀਆਂ ਨਾ। ਜਦੋਂ ਰਾਜਸਥਾਨ ਨੂੰ ਪਾਣੀ ਦੀ ਲੋੜ ਹੁੰਦੀ ਆ, ਉਦੋਂ ਤਾਂ ਉਹ ਹੁੰਦੀਆਂ ਨੇ, ਖੁੱਲ੍ਹ ਜਾਂਦੀਆਂ। ਹੁਣ ਪੰਜਾਬ ਪਾਣੀ 'ਚ ਡੁੱਬਦਾ ਤੇ ਹੁਣ ਰਾਜਸਥਾਨ ਵਾਲੀਆਂ ਨਹਿਰਾਂ ਹਜੇ ਨਹੀਂ ਖੋਲ੍ਹੀਆਂ। ਇੱਦਾਂ ਨਹੀਂ ਚਾਹੀਦਾ, ਸਾਰਾ ਉਵੇਂ ਚਾਹੀਦਾ ਨਾ, ਫਿਰ ਸਰਕਾਰਾਂ ਵੀ ਉਹੀ ਫਿਰ ਉਹ ਕਰਨ ਲੱਗ ਜਾਂਦੇ। ਉੱਧਰਲੀਆਂ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਤੇ ਉਹ ਬਾਅਦ 'ਚ ਕਹਿ ਦਿੰਦੀਆਂ ਸਾਨੂੰ ਇਸ ਚੀਜ਼ ਦੀ ਲੋੜ ਨਹੀਂ, ਜਦੋਂ ਲੋੜ ਹੁੰਦੀ ਉਦੋਂ ਤੁਸੀਂ ਉਹ ਕਰ ਲੈਂਦੇ। ਬਾਕੀ ਚਲੋ ਜੋ ਵਾਹਿਗੁਰੂ ਨੇ ਉਹਨਾਂ ਦੀ ਕਿਸਮਤ ਵਿੱਚ ਲਿਖਿਆ ਹਨਾ, ਤੇ ਉਹ ਉਹਨਾਂ ਨੂੰ ਮਿਲਦਾ ਵਿਚਾਰਿਆਂ ਨੂੰ। ਕੀ ਪਤਾ ਉਹਨਾਂ ਦੇ ਕੀ ਕਿਹੜਾ ਕਿੱਡੇ ਕਿੱਡੇ ਵੱਡੇ ਹੋਰ ਕਸ਼ਟ ਟਲ ਗਏ ਹਨਾ, ਬੱਚਿਆਂ ਦੇ, ਜੀਆਂ ਦੇ। ਚੱਲ ਐਂ ਘਰੋਂ ਬਘਰ ਤਾਂ ਹੋ ਹੀ ਗਿਆ ਬੰਦਾ ਹਨਾ। ਤੇ ਜੋ ਵਾਹਿਗੁਰੂ ਨੇ ਲਿਖਿਆ ਹਨਾ, ਉਹ ਵੀ ਸੋਚ ਸਮਝ ਕੇ ਕਰਦਾ, ਉਹਦੇ ਹੱਥ ਸਾਰੀਆਂ ਡੋਰਾਂ ਨੇ ਕਿ ਨਹੀਂ? ਕਣ ਕਣ 'ਚ ਵੱਸਦਾ ਹੈ, ਕੀ ਚੰਗਾ ਕੀ ਮਾੜਾ। ਕੀ ਪਤਾ ਕਿ ਕਿਹੜਾ ਕੁਛ ਉਹਨੇ ਉਹਨਾਂ ਲਈ ਬਚਾ ਤਾ ਤੇ ਕਿਹੜਾ ਕੁਛ ਉਹਨਾਂ ਲਈ ਮਾੜਾ ਸੀ ਜਿਹੜਾ ਉਹਨਾਂ ਨੇ ਉਹ ਕਰ ਲਿਆ ਹਨਾ। ਤੇ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਜਿਹੜੇ ਨਾਲ ਹੁਣ ਜੁੜੇ, ਜਿਨ੍ਹਾਂ ਨੇ ਲਾਈਕ ਕੀਤਾ ਹਨਾ, ਚੈਟ ਵਗੈਰਾ ਕੀਤੀਆਂ, ਸੋਹਣੇ ਸੋਹਣੇ ਮੈਸੇਜ ਕੀਤੇ। Thank you so ਮੱਚ ਆ ਜਿਹੜੇ ਵੀਡੀਓ ਨੂੰ ਵੀ ਇੰਨਾ ਜ਼ਿਆਦਾ ਤੁਸੀਂ ਪਿਆਰ ਕਰਦੇ ਹੋ, ਸੋਹਣੇ ਸੋਹਣੇ ਮੈਸੇਜ ਕਰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਸਾਰਿਆਂ ਨੇ, ਬਹੁਤ ਵਧੀਆ ਸਪੋਰਟ ਕਰਦੇ ਹੋ ਹਨਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰੀ YouTube family ਨੂੰ, ਸਾਰੇ ਯੂਟਿਊਬਰਾਂ ਨੂੰ, ਜਿੰਨੇ ਵੀ ਸਾਰੇ YouTube 'ਤੇ ਕੰਮ ਕਰਦੇ ਆ, ਸਾਰੇ ਭੈਣਾਂ ਭਰਾ, ਫਰੈਂਡਸ ਵਗੈਰਾ ਹਨਾ, ਸਾਰਿਆਂ ਨੂੰ ਪਰਮਾਤਮਾ ਤਰੱਕੀਆਂ ਬਖਸ਼ੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਅਗਰ ਤੁਸੀਂ ਚੈਨਲ 'ਤੇ ਨਵੇਂ ਆਉਂਦੇ ਹੁੰਦੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਦਾ ਕੁਛ। ਕਿਸੇ ਵੇਲੇ ਕੋਈ ਕਮੀ ਵੀ ਰਹਿ ਜਾਂਦੀ ਆ ਹਨਾ, ਤੇ ਤੁਸੀਂ ਉਹ ਦੱਸ ਸਕਦੇ ਹੋ, ਤੁਸੀਂ ਸਾਡੇ ਆਪਣੇ ਹੋ, ਹੈ ਨਾ। ਬਟ ਕਿਸੇ ਨੂੰ ਕੋਈ ਰੂਡਲੀ ਨਾ ਕਮੈਂਟ ਕਰਿਆ ਕਰੋ। ਜਿਵੇਂ ਕੋਈ ਵੀ ਕੁਛ ਕਰਦਾ ਆਪਦੀ ਲਾਈਫ ਵਿੱਚ, ਉਹ ਚੰਗਾ ਹੀ ਕਰਦਾ, ਹੈ ਨਾ। ਤੇ ਜਿਵੇਂ ਵੀ ਅਗਲੇ ਦਾ ਚੱਲਦਾ, ਉਵੇਂ ਦਾ ਚੱਲੀ ਜਾਂਦੇ। ਬਸ ਤੁਸੀਂ ਜੇ ਆਪਾਂ ਕੁਛ ਚੰਗਾ ਨਹੀਂ ਕਹਿਣ ਜੋਗੇ, ਆਪਾਂ ਕਿਸੇ ਨੂੰ ਮਾੜਾ ਵੀ ਨਾ ਕਰੀਏ। ਸੈਕਿੰਡ ਨੰਬਰ 'ਤੇ ਜੇ ਕੁਛ ਆਪਾਂ ਲਿਖ ਨਹੀਂ ਸਕਦੇ, ਤੁਸੀਂ ਕੋਈ ਹੱਥ, ਕੋਈ ਹਾਰਟ, ਕੋਈ ਕੁਛ ਵੀ ਭੇਜ ਸਕਦੇ ਹੋ, ਹੈ ਨਾ। ਹੱਥ ਹੀ ਜੋੜ ਕੇ ਭੇਜ ਦਿਓ, ਚੱਲ ਵੀ ਕੋਈ ਨਾ, ਕਿਸੇ ਨੂੰ ਗਲਤ ਨਾ। ਹਾਂ, ਜੇ ਕਿਸੇ ਦੀ ਵਿੱਚ ਕਮੀ ਰਹਿੰਦੀ ਆ, ਕੋਈ ਕੁਛ ਚੀਜ਼ ਬਣਾਉਣ ਲੱਗਿਆ ਜਾਂ ਕੁਛ ਵੀ, ਉੱਥੇ ਆਪਾਂ ਇੱਕ ਦੂਜੀਆਂ ਭੈਣਾਂ ਭੈਣਾਂ ਨੂੰ ਉਹ ਕਰ ਸਕਦੀਆਂ, ਹੈ ਨਾ, ਵੀ ਇਹਦੇ ਵਿੱਚ ਇਹ ਚੀਜ਼ ਦੀ ਕਮੀ ਰਹਿ ਗਈ ਹੈ, ਕੁਛ ਐਂ ਨਹੀਂ ਕਹਿਣਾ ਚਾਹੀਦਾ ਗਾ, ਹੈ ਨਾ। ਤੇ ਚਲੋ ਆਪਾਂ ਨੂੰ ਕਿਸੇ ਨੇ ਕਮੈਂਟ ਤਾਂ ਨਹੀਂ, ਮੈਂ ਇੱਕ ਦੋ ਵੀਡੀਓ ਥੱਲੇ ਵੇਖੇ ਸੀ, ਕਿਸੇ ਨੇ ਨਾ ਵੀਡੀਓ ਪਾਈ ਸੀ ਤੇ ਕਿਸੇ ਰੱਬ ਜਾਣੇ ਕੋਈ ਆਈਡੀ ਸੀਗੀ, ਉੱਤੇ ਨਾਂ ਤਾਂ ਨਹੀਂ ਸੀ ਉਹਦੇ, ਉਂਝ ਹੀ ਇਕੱਲੇ ਹਾਰਟ ਜਿਹੇ ਸ਼ੋਅ ਹੁੰਦੇ ਸੀਗੇ। ਤੇ ਉਹਦੇ ਉੱਤੇ ਉਹਨਾਂ ਨੇ ਉਹਨਾਂ ਨੂੰ ਬਹੁਤ ਕੋਈ ਉਹਨਾਂ ਨੇ ਰੈਸਪੀ ਸੀਗੀ, ਪਤਾ ਨਹੀਂ ਲੱਸੀ ਦੀ ਕਿ ਕਾਹਦੀ ਸੀਗੀ, ਤੇ ਉਹਦੇ ਥੱਲੇ, ਹੈ ਨਾ, ਵੀ ਕਿਸੇ ਨੇ ਕਿਸੇ ਦੀ ਰੈਸਪੀ ਵੇਖ ਕੇ ਬਣਾਈ ਜਾਂ ਕੁਛ ਵੀ ਕੀਤਾ, ਚਲੋ ਕੋਈ ਨਾ, ਨੈਵਰ ਮਾਈਂਡ ਲਾ, ਅਗਲਾ ਅੱਗੇ ਵੱਧਦਾ ਵਧਣ ਦੋ, ਨੋ ਪ੍ਰੋਬਲਮ, ਹੈ ਨਾ। ਸਾਰਿਆਂ ਨੂੰ, ਸਾਰੇ ਇੱਕ ਦੂਜੇ ਦੀ ਸਪੋਰਟ ਕਰਾਂਗੇ ਤਾਂ ਹੀ ਆਪਾਂ ਅੱਗੇ ਵੱਧ ਸਕਦੇ ਹਾਂ। ਤੇ ਸੈਕਿੰਡ ਨੰਬਰ 'ਤੇ ਵੀ ਜੇ ਆਪਾਂ ਕਿਸੇ ਨੂੰ ਚੰਗਾ ਨਹੀਂ ਕਹਿਣ ਜੋਗੇ ਰਹੇ ਤੇ ਆਪਾਂ ਮਾੜਾ ਵੀ ਨਾ ਕਿਸੇ ਨੂੰ ਕਹੀਏ। ਤੇ ਸਾਰਿਆਂ ਲਈ ਸਾਰਿਆਂ ਨੂੰ ਹੀ ਧੰਨਵਾਦ ਸਾਰਿਆਂ ਦਾ ਹੀ। ਚੈਨਲ 'ਤੇ ਤੁਸੀਂ ਨਵੇਂ ਵੀ ਜੁੜਦੇ ਹੋ, ਪੁਰਾਣੇ ਵੀ ਭੈਣਾਂ ਭਰਾ ਬਹੁਤ ਆ ਗਏ, ਹੈ ਨਾ, ਤੇ ਬਹੁਤ ਵਧੀਆ ਸਪੋਰਟ ਕਰਦੇ ਹੋ। ਸਾਰੇ ਇੱਕ ਦੂਜੇ ਦੀ ਇੱਦਾਂ ਹੀ ਕਰਦੇ ਰਿਹਾ ਕਰੋ। ਤੇ ਆਪਾਂ ਮਿਲਾਂਗੇ ਫਿਰ ਕੱਲ੍ਹ ਨੂੰ, ਆਪਾਂ ਕੋਈ ਰੈਸਪੀ ਦੀ ਵੀਡੀਓ ਦੇਖਾਂਗੇ, ਮਨ ਕੀਤਾ ਤਾਂ ਪਾਵਾਂਗੇ, ਅਗਰ ਨਹੀਂ ਕੀਤਾ ਤਾਂ ਨਹੀਂ ਪਾਵਾਂਗੇ, ਨਹੀਂ ਤੇ ਆਪਾਂ ਲਾਈਵ ਵਿੱਚ ਮਾਰਨਿੰਗ ਮਿਲਾਂਗੇ ਤੇ ਰਾਤ ਨੂੰ ਮਿਲਾਂਗੇ, ਠੀਕ ਹੈ। Thank you so much, ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Bye bye, good night, take care. Tomorrow see you live ਵਿੱਚ। Okay, bye bye.